ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਫਿਲਮ ਜਗਤ ਨੂੰ ਲੱਗਾ ਸਭ ਤੋਂ ਵੱਡਾ ਝਟਕਾ। ਜੇਕਰ ਗੱਲ ਕਰੀਏ ਪੰਜਾਬੀ ਸਿਨੇਮਾ ਦੀ ਤਾਂ ਉੱਥੇ ਇੱਕ ਵੱਡਾ ਝਟਕਾ ਅੱਜ ਲੱਗਾ ਹੈ। ਸਵੇਰ ਚੜ੍ਹਦਿਆਂ ਹੀ ਬੜੀ ਜਿਹੜੀ ਬੁਰੀ ਖਬਰ ਆਈ ਹੈ, ਜਿੱਥੇ ਪੰਜਾਬੀ ਫਿਲਮਾਂ ਦੇ ਵਿੱਚ ਖੁਦ ਹੱਸਣ ਵਾਲੇ ਅੱਜ ਲੱਖਾਂ ਲੋਕਾਂ ਨੂੰ ਰਵਾ ਕੇ ਚਲੇ ਗਏ। ਜਿੱਥੇ ਉਹਨਾਂ ਦਾ ਪਰਿਵਾਰ ਨੂੰ ਤਾਂ ਉਹਨਾਂ ਦੀ ਜਿਹੜੀ ਮੌਤ ਦੀ ਖਬਰ ਸੁਣ ਕੇ ਝਟਕਾ ਲੱਗਣਾ ਹੀ ਲੱਗਣਾ ਸੀ, ਲੇਕਿਨ ਜਿੱਥੇ ਪੰਜਾਬੀ ਇੰਡਸਟਰੀ ਦੀ ਗੱਲ ਕਰ ਲਈਏ ਤੇ ਦੂਸਰੇ ਪਾਸੇ ਪੰਜਾਬੀਅਤ ਦੀ ਗੱਲ ਕਰ ਲਈਏ, ਚਾਹੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ ਤੇ ਚਾਹੇ ਉਹ ਆਪਣੇ ਆਪਦੇ ਇੰਡੀਆ 'ਚ ਬੈਠੇ ਨੇ ਜਾਂ ਫਿਰ ਗੱਲ ਕਰੀਏ ਪੰਜਾਬ 'ਚ ਬੈਠੇ ਨੇ, ਦੇਸ਼ ਭਰ ਦੇਸ਼ਾਂ ਵਿਦੇਸ਼ਾਂ 'ਚ ਇੱਕ ਵੱਡਾ ਪੰਜਾਬੀ ਜਿਹਨੇ ਹਸਾਇਆ ਵੀ, ਜਿਹਨੇ ਕਮੇਡੀਅਨ 'ਚ ਆਪਦਾ ਨਾਂ ਵੀ ਬਣਾਇਆ, ਤਾਂ ਅੱਜ ਉਹ ਜਿਹੜੇ ਨੇ ਅਲਵਿਦਾ ਕਹਿ ਗਏ ਨੇ। ਬੜੀ ਵੱਡੇ ਕਮੇਡੀਅਨ ਸੀਗੇ ਜਿਨ੍ਹਾਂ ਦੀਆਂ ਕਾਫੀ ਉਹਨਾਂ ਨੇ ਹਿੱਟ ਫਿਲਮਾਂ ਵੀ ਦਿੱਤੀਆਂ, ਚੁਟਕਲੇ ਵੀ ਹਿੱਟ ਦਿੱਤੇ, ਜਿੱਥੇ ਉਹਨਾਂ ਨੂੰ ਹਰੇਕ ਸੋਸ਼ਲ ਮੀਡੀਆ ਤੇ ਵੀ ਹੱਸਦੇ ਹਸਾਉਂਦੇ ਵੇਖਿਆ, ਫਿਲਮਾਂ ਵਿੱਚ ਵੀ ਹੱਸਦੇ ਹਸਾਉਂਦੇ ਦੇਖਿਆ। ਅਸੀਂ ਗੱਲ ਕਰ ਰਹੇ ਹਾਂ ਜੀ ਮਸ਼ਹੂਰ ਕਮੇਡੀਅਨ ਜਸਵਿੰਦਰ ਸਿੰਘ ਭੱਲਾ ਦੀ। ਗੱਲ ਕਰਦੇ ਹਾਂ ਜੀ, ਸਵੇਰੇ ਪੰਜਾਬੀ ਮਨੋਰੰਜਨ ਜਗਤ ਵਿੱਚ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ। ਮਸ਼ਹੂਰ ਕਮੇਡੀਅਨ Jaswinder Bhalla ਪੈਂਹਠ ਸਾਲ ਦੀ ਉਮਰ ਵਿੱਚ ਅੱਜ ਸਵੇਰੇ ਦੇਹਾਂਤ ਹੋ ਗਿਆ। ਉਹਨਾਂ ਦੇ ਦੇਹਾਂਤ ਨਾਲ ਪੰਜਾਬੀ ਸਿਨੇਮਾ ਨੂੰ ਇੱਕ ਵੱਡਾ ਝਟਕਾ ਲੱਗਾ ਹੈ। Jaswinder Bhalla ਨੇ ਆਪਣੀ ਹਸੀ ਮਜ਼ਾਕ ਦੀਆਂ ਭੂਮਿਕਾਵਾਂ ਨਾਲ ਦਰਸ਼ਕਾਂ ਦੇ ਦਿਲਾਂ ਵਿੱਚ ਖਾਸ ਜਗ੍ਹਾ ਬਣਾਈ ਸੀ। Jaswinder Bhalla ਦਾ ਅੰਤਿਮ ਸੰਸਕਾਰ ਕੱਲ੍ਹ ਤੇਈ ਅਗਸਤ ਦੋ ਹਜ਼ਾਰ ਪੱਚੀ ਨੂੰ ਦੁਪਹਿਰੇ ਬਾਰਾਂ ਵਜੇ ਮੋਹਾਲੀ ਨੇੜੇ ਬੋਲਗਰੀ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਵੇਗਾ। ਉਹਨਾਂ ਦੇ ਸਫ਼ਰ ਨੂੰ ਯਾਦ ਕਰਦੇ ਉਹਨਾਂ ਦੀਆਂ ਯਾਦਾਂ ਹਮੇਸ਼ਾ ਚਾਹੁਣ ਵਾਲਿਆਂ ਦੇ ਦਿਲਾਂ ਵਿੱਚ ਜ਼ਿੰਦਾ ਰਹਿਣਗੀਆਂ। Jaswinder Bhalla ਨੇ ਕੈਰੀ ਔਨ ਜੱਟਾ, ਨੌਕਰ ਵਹੁਟੀ ਦਾ ਤੇ ਜੱਟ ਐਂਡ ਜੂਲੀਅਟ ਵਰਗੀਆਂ ਸੁਪਰ ਹਿੱਟ ਫਿਲਮਾਂ ਵੀ ਦਿੱਤੀਆਂ, ਜਿਸ ਕਰਕੇ ਆਪਣੀ ਖਾਸ ਪਹਿਚਾਣ ਵੀ ਬਣਾਈ। ਉਹਨਾਂ ਦਾ ਵਿਲੱਖਣ ਟਾਕੀਆਂ, ਕਲਮਾਂ ਤੇ ਹੱਸੀ ਦਾ ਸਟਾਈਲ ਉਹਨਾਂ ਨੂੰ ਦਰਸ਼ਕਾਂ ਦੇ ਦਿਲਾਂ ਦਾ ਰਾਜ ਬਣਾਉਂਦਾ ਹੈ ਤੇ ਉਹਨਾਂ ਦਾ ਦੇਹਾਂਤ ਖਬਰ ਸੁਣ ਕੇ ਫਿਲਮ ਜਗਤ ਤੇ ਚਾਹੁਣ ਵਾਲਿਆਂ ਨੂੰ ਇੱਕ ਸੋਗ ਦੀ ਲਹਿਰ ਉੱਠ ਖੜੀ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਜਸਵਿੰਦਰ ਸਿੰਘ ਭੱਲਾ ਨੇ, ਉਹਨਾਂ ਦੀ ਕਮੇਡੀਅਨ ਨਾਲ ਪੰਜਾਬੀ ਫਿਲਮਾਂ ਨੂੰ ਇੱਕ ਖੂਬਸੂਰਤੀ ਦਾ ਚਿਹਰਾ ਮਿਲ ਜਾਂਦਾ ਸੀ, ਕਿਉਂਕਿ ਲੋਕ ਰਵਾਉਣ ਵਾਲੇ ਜ਼ਿਆਦਾ ਲੇਕਿਨ ਹਸਾਉਣ ਵਾਲੇ ਘੱਟ ਹੁੰਦੇ ਨੇ ਤੇ ਇੱਕ ਇਹੋ ਜਿਹਾ ਚਿਹਰਾ ਹੁੰਦਾ ਹੈ ਜਿਹਨੂੰ ਵੇਖ ਕੇ ਜਿਹੜੇ ਮੂੰਹ ਦੇ ਉੱਤੇ ਸਮਾਈਲ ਆਉਣੀ, ਮੂੰਹ ਤੇ ਹਾਸਾ ਆਉਣਾ ਬੜਾ ਵੱਡਾ ਸਮਝਿਆ ਜਾਂਦਾ ਹੈ। ਤੇ ਅੱਜ ਇੱਕ ਜਿਹੜਾ ਹੈ ਪੰਜਾਬੀ ਇੰਡਸਟਰੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਵਿਦੇਸ਼ਾਂ 'ਚ ਬੈਠੇ ਪੰਜਾਬੀ ਲੋਕਾਂ ਨੂੰ ਜਿਹੜਾ ਵੱਡੇ ਹਾਸੇ ਦੇ ਚਿਹਰੇ ਦੀ ਕਮੀ ਮਹਿਸੂਸ ਹੋਈ ਹੈ ਤੇ ਜਿੱਥੇ ਇੱਕ ਸੋਗ ਦੀ ਲਹਿਰ ਉੱਠ ਖੜੀ ਹੋਈ ਹੈ।